ਤਰਨਤਾਰਨ ਦੀ ਜ਼ਿਮਨੀ ਚੋਣ ਤੋਂ ਕੱਲ ਵੋਟਾਂ ਦੀ ਗਿਣਤੀ ਹੋਣੀ ਹੈ ਔਰ ਉਸ ਦੇ ਲਈ ਪ੍ਰਸ਼ਾਸਨ ਨੇ ਪੂਰੇ ਪ੍ਰਬੰਧ ਕੀਤੇ ਨੇ। ਉਸ ਦੀ ਗਿਣਤੀ ਦੇ ਲਈ ਪੂਰੀ ਤਿਆਰੀ ਕੀਤੀ ਹੈ। 16 ਰਾਊਂਡ ਦੇ ਵਿੱਚ ਇਹ ਗਿਣਤੀ ਮੁਕੰਮਲ ਹੋਣੀ ਹੈ। EVM ਦੇ ਜ਼ਰੀਏ ਵੋਟਾਂ ਪਈਆਂ ਸੀ ਔਰ 14 ਕਾਊਂਟਰ ਲਾਏ ਗਏ ਨੇ ਇਹਨਾਂ ਦੀ ਗਿਣਤੀ ਕਰਨ ਦੇ ਲਈ। ਪਹਿਲਾਂ ਪੋਸਟਲ ਬੈਲਟ ਦੀ ਗਿਣਤੀ ਹੋਣੀ ਹੈ ਔਰ ਉਸ ਦੇ ਲਈ 7 ਟੇਬਲ ਨੇ ਔਰ 14 ਕਾਊਂਟਰ ਜਿਹੜੇ ਨੇ ਉਹ EVMs ਦੇ ਲਈ ਲਾਏ ਗਏ ਨੇ। 14 ਰਾਊਂਡ ਹੋਣਗੇ, EVM ਦੀ ਗਿਣਤੀ ਹੋਣੀ ਹੈ। ਇੱਕ ਜਦੋਂ ਪਹਿਲਾਂ ਜਿਹੜੇ ਬਕਸੇ ਖੁੱਲਣਗੇ, ਪਹਿਲਾਂ ਉਹ ਜਿਹੜੇ ਪੋਸਟਲ ਬੈਲਟ ਨੇ ਉਹਨਾਂ ਨੂੰ ਗਿਣਿਆ ਜਾਏਗਾ। ਕਰੀਬ-ਕਰੀਬ ਅੱਧਾ ਪੌਣਾ ਘੰਟਾ ਉਸ ਚੀਜ਼ ਤੇ ਲੱਗਦਾ ਹੈ। 8 ਵਜੇ ਦਾ ਸਮਾਂ ਹੈ ਔਰ ਪਹਿਲਾਂ ਜਿਹੜਾ ਟਾਈਮ ਹੈ ਉਹ ਲੱਗੇਗਾ ਪੋਸਟਲ ਬੈਲਟ ਤੇ, ਫਿਰ ਉਸ ਤੋਂ ਬਾਅਦ ਕਰੀਬ-ਕਰੀਬ ਅੱਧੇ ਪੌਣੇ ਘੰਟੇ ਬਾਅਦ ਰੁਝਾਨ ਆਉਣੇ ਸ਼ੁਰੂ ਹੋ ਜਾਂਦੇ ਆ ਔਰ ਪਹਿਲਾ ਜਿਹੜਾ ਰੁਝਾਨ ਹੈ ਉਹ ਕਰੀਬ-ਕਰੀਬ 8:45 ਵਜੇ ਤੱਕ, ਜਦੋਂ EVM ਦੀ ਗਿਣਤੀ ਸਟਾਰਟ ਹੋ ਜਾਂਦੀ ਹੈ, ਉਦੋਂ ਆਉਣਾ ਸ਼ੁਰੂ ਹੋ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ 15-20-20 ਮਿੰਟ ਇੱਕ ਰਾਊਂਡ ਦੇ ਲਈ ਲੱਗਦੇ ਆ ਤੇ ਜਿਹੜੀ ਫਿਗਰ ਹੈ ਉਹ ਅਪਡੇਟ ਹੁੰਦੀ ਜਾਂਦੀ ਹੈ। ਸੋ ਕਰੀਬ-ਕਰੀਬ 11-12 ਵਜੇ ਤੱਕ ਜਿਹੜੀ ਸਾਰੀ ਸਥਿਤੀ ਹੈ ਉਹ ਕਲੀਅਰ ਹੋ ਜਾਂਦੀ ਹੈ। ਸੋ ਕਾਊਂਟਿੰਗ ਸੈਂਟਰਾਂ ਦੇ ਦੁਆਲੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸਾਰਾ ਅਮਲਾ ਜਿਹੜਾ ਕਾਊਂਟਿੰਗ ਸਟਾਫ ਹੈ ਉਸ ਨੂੰ ਪੂਰੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਕੱਲ ਸਵੇਰੇ 8 ਵਜੇ ਵੋਟਾਂ ਦੀ ਗਿਣਤੀ ਸ਼ੁਰੂ ਹੋਏਗੀ।
ਦੇਖੋ ਜੀ, 222 ਬੂਥ ਹੈਗੇ ਤੇ ਆਪਣੇ 14 ਟੇਬਲ ਉਹਨਾਂ ਦੇ ਉੱਪਰ ਲੱਗੇ, ਤਾਂ ਅੰਦਾਜ਼ਨ 16 ਰਾਊਂਡਸ ਹੋਣਗੇ ਜਿਹਦੇ ਵਿੱਚ ਕਾਊਂਟਿੰਗ ਹੋਣੀ ਹੈ। 16 ਰਾਊਂਡਸ ਤੋਂ ਇਲਾਵਾ ਆਪਣੇ ਜੇ ETPBS ਜਾਂ ਫਿਰ ਵੋਟਰ ਫੈਸਿਲਿਟੇਸ਼ਨ ਸੈਂਟਰ ਤੇ ਮਿਲੇ ਹੋਏ ਪੋਸਟਲ ਬੈਲਟ ਜਾਂ ਘਰ ਘਰ ਤੋਂ ਜਿਹੜੇ ਫਿਜ਼ੀਕਲੀ ਡਿਸੇਬਲਡ ਜਾਂ 85 ਪਲੱਸ ਵੋਟਰਸ ਦੇ ਉਹ ਹੈ, ਉਹਨਾਂ ਨੂੰ ਵੱਖਰੇ ਤੌਰ ਤੇ ਕਾਊਂਟ ਕੀਤਾ ਜਾਏਗਾ। ਸਵੇਰੇ 8 ਵਜੇ ਤੋਂ ਕਾਊਂਟਿੰਗ ਸ਼ੁਰੂ ਹੋਣੀ ਹੈ ਐਂਡ ਪ੍ਰੋਗਰੈਸਿਵਲੀ ਐਂਡ ਟਾਈਮ ਜਿੰਨੀ ਜਲਦੀ ਕਾਊਂਟਿੰਗ ਹੋ ਜਾਏਗੀ, ਉਹਨੂੰ ਅਸੀਂ ਬੜੀ ਹੀ ਸੁਰੱਖਿਅਤ ਤੇ ਸੁਚੱਜੇ ਢੰਗ ਨਾਲ ਕਰਵਾਵਾਂਗੇ। ਦੇਖੋ ਜੀ, 222 ਬੂਥ ਹੈਗੇ ਤੇ।
ਤੇ ਫਾਈਨਲ ਨਤੀਜੇ ਤੋਂ ਪਹਿਲਾਂ ਆਪੋ ਆਪਣੀ ਜਿੱਤ ਦੇ ਦਾਅਵੇ ਕਰਨੇ ਪਾਰਟੀਆਂ ਨੇ ਸ਼ੁਰੂ ਕਰ ਦਿੱਤੇ ਨੇ। ਆਮ ਆਦਮੀ ਪਾਰਟੀ ਨੇ ਤਰਨਤਾਰਨ ਜ਼ਿਮਨੀ ਚੋਣ ਦੀ ਜਿੱਤ ਦਾ ਦਾਅਵਾ ਠੋਕਿਆ ਹੈ। ਹਰਪਾਲ ਚੀਮਾ ਨੇ ਕਿਹਾ ਕਿ ਤਰਨਤਾਰਨ ਸੀਟ ਆਪ ਜਿੱਤ ਰਹੀ ਹੈ ਔਰ ਇਸ ਜਿੱਤ ਦੀ ਉਹਨਾਂ ਨੇ ਐਡਵਾਂਸ ਦੇ ਵਿੱਚ ਸਭ ਨੂੰ ਵਧਾਈ ਵੀ ਦੇ ਦਿੱਤੀ। ਉਹਨਾਂ ਕਿਹਾ ਕਿ result ਆਉਣ ਤੋਂ ਪਹਿਲਾਂ ਹੀ ਮੈਂ ਸਾਰਿਆਂ ਨੂੰ ਇਸ ਜਿੱਤ ਦੀ ਵਧਾਈ ਦਿੰਦਾ ਹਾਂ, ਕਿਉਂਕਿ ਆਮ ਆਦਮੀ ਪਾਰਟੀ ਨੇ ਹੀ ਇਸ ਚੋਣ ਦੇ ਵਿੱਚ ਜਿੱਤ ਹਾਸਲ ਕਰਨੀ ਹੈ। ਸੋ ਹਰਪਾਲ ਚੀਮਾ ਐਡਵਾਂਸ ਦੇ ਵਿੱਚ ਜਿੱਤ ਦੀ ਵਧਾਈ ਤੱਕ ਦੇ ਗਏ।
तरन तारण के नतीजे आने हैं, कैसे क्या एक्सपेक्ट करते हैं?
आप सभी लोगों को मुबारकबाद, आम आदमी पार्टी जीत रही है।
चीमा साहब, तरन तारण के नतीजे आने हैं, कैसे क्या एक्सपेक्ट करते हैं?
आप सभी लोगों को मुबारकबाद, आम आदमी पार्टी जीत रही है।
चीमा साहब, तरन तारण के नतीजे आने हैं, कैसे क्या एक्सपेक्ट करते हैं?
आप सभी लोगों को मुबारकबाद, आम आदमी पार्टी जीत रही है।
ਤੇ ਉਧਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਲੈ ਕੇ ਵੱਡਾ ਦਾਅਵਾ ਕੀਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਉਹਨਾਂ ਦੀ ਆਪ ਦੇ ਨਾਲ ਕਾਂਟੇ ਦੀ ਟੱਕਰ ਹੈ। ਆਪ ਤੇ ਅਕਾਲੀ ਦਲ ਦੇ ਵਿੱਚ ਹੀ ਉਹਨਾਂ ਕਿਹਾ ਕਿ ਟੱਕਰ ਹੋਣੀ ਹੈ। ਜਨਮੇਜਾ ਸਿੰਘ ਸੇਖੋਂ ਦਾ ਬਿਆਨ ਆਇਆ, ਉਹਨਾਂ ਕਿਹਾ ਕਿ ਬਹੁਤ ਥੋੜਾ ਵੋਟਾਂ ਦਾ ਫਰਕ ਰਹੇਗਾ, ਜਿੱਤ ਹਾਰ ਕਿਸੇ ਦੀ ਵੀ ਹੋ ਸਕਦੀ ਹੈ। ਉਹਨਾਂ ਨੇ ਆਪਣੀ ਜਿੱਤ ਦਾ ਦਾਅਵਾ ਨਹੀਂ ਠੋਕਿਆ। ਉਹਨਾਂ ਨੇ ਕਿਹਾ ਕਿ ਮੁਕਾਬਲਾ ਅਕਾਲੀ ਦਲ ਦੇ ਨਾਲ ਹੈ, ਬਹੁਤ ਘੱਟ ਵੋਟਾਂ ਦਾ ਫਰਕ ਰਹੇਗਾ, ਰਹਿ ਸਕਦਾ ਹੈ, ਪਰ ਜਿੱਤ ਹਾਰ ਕਿਸੇ ਦੀ ਵੀ ਹੋ ਸਕਦੀ ਹੈ। ਕਾਂਗਰਸ ਪਾਰਟੀ ਦੀ ਹਾਲਤ ਸਿਕੰਦਰ ਸਿੰਘ ਮਲੂਕਾ ਨੇ ਕਿਹਾ ਕਿ ਬਹੁਤ ਕਮਜ਼ੋਰ ਹੈ ਔਰ ਕਾਂਗਰਸ ਦੀ ਕਮਜ਼ੋਰ ਹਾਲਤ ਦਾ ਅਕਾਲੀ ਦਲ ਨੂੰ ਨੁਕਸਾਨ ਪਹੁੰਚ ਸਕਦਾ ਹੈ।
ਜਿਮਨੀ ਚੋਣ ਨੂੰ ਕਿਵੇਂ ਮੰਨਦੇ ਹੋ ਜੀ result ਕਿਸ ਤਰ੍ਹਾਂ?
ਦੇਖੋ, ਖਹਿਵੀਂ ਟੱਕਰ ਹੈ ਕੜਾਕੇ ਦੀ, ਜਿੱਤ ਕੋਈ ਵੀ ਸਕਦਾ ਆਪ ਦੇ ਨਾਲ, ਸਰਕਾਰ ਦੇ ਨਾਲ।
ਤਰਨਤਾਰਨ ਦੀ ਜਿਮਨੀ ਚੋਣ ਨੂੰ ਕਿਵੇਂ ਮੰਨਦੇ ਹੋ ਜੀ result ਕਿਸ ਤਰ੍ਹਾਂ?
ਦੇਖੋ, ਖਹਿਵੀਂ ਟੱਕਰ ਹੈ ਕੜਾਕੇ ਦੀ, ਜਿੱਤ ਕੋਈ ਵੀ ਸਕਦਾ ਆਪ ਦੇ ਨਾਲ, ਸਰਕਾਰ ਦੇ ਨਾਲ।
result ਜਿਵੇਂ ਸੇਖੋਂ ਸਾਹਿਬ ਨੇ ਦੱਸਿਆ, ਟੱਕਰ ਤਾਂ ਹੈਗੀ ਬੜੀ ਸਖਤ ਸਖਤ ਲੜਾਈ ਤਾਂ ਹੈਗੀ ਅਕਾਲੀ ਦਲ ਦੀ ਤੇ ਆਪ ਵਾਲੀ ਸਰਕਾਰ ਦੀ। ਸਰਕਾਰਾਂ ਨੇ ਜਿਵੇਂ ਇਹ ਸਰਕਾਰ ਤਾਂ ਸਾਰੇ ਹੱਦਾਂ ਬੰਨੇ ਟੱਪ ਹੀ ਗਈ ਹੈ ਨਾ, ਆਪਾਂ ਪਹਿਲੇ ਇਲੈਕਸ਼ਨਾਂ 'ਚ ਵੀ ਵੇਖਿਆ, ਹੁਣ ਵਾਲੀਆਂ 'ਚ ਵੀ ਵੇਖਿਆ। ਉਹਦੀ ਲੜਕੀ ਤੇ ਪਰਚਾ ਦੇਤਾ ਕਿ ਪੁਲਿਸ ਨਾਲ ਬਹਿਸ ਕਰ ਲਈ। ਪੁਲਿਸ ਨਾਲ ਬਹਿਸ ਤਾਂ ਕਰਾਂਗੇ ਜਿੱਥੇ ਪੁਲਿਸ ਧੱਕਾ ਕਰੂਗੀ। ਐਂ ਵੀ ਕਦੇ ਪਰਚਾ ਦਿੰਦੇ ਹੁੰਦੇ ਆ ਕੈਂਡੀਡੇਟ ਦੇ, ਉਮੀਦਵਾਰ ਦੇ ਉੱਤੇ ਪਰਚਾ ਦੇ ਦੇਣਾ, FIR ਕਰ ਦੇਣੀ, ਇਹ ਕਿੱਡੀ ਕੁ ਚੰਗੀ ਗੱਲ ਹੈਗੀ? ਸੋ ਗੁਰੂ ਕਿਰਪਾ ਕਰੂਗਾ, ਮੈਨੂੰ ਤਾਂ ਲੱਗਦਾ ਵੀ ਅਸੀਂ ਜਿੱਤਾਂਗੇ। ਤੇ ਬਾਕੀ ਥੋੜਾ ਜਿਹਾ ਕਾਂਗਰਸ ਪਾਰਟੀ ਬਹੁਤੀ ਥੱਲੇ ਚਲੀ ਗਈ, ਉਹਨੇ ਸਾਡਾ ਨੁਕਸਾਨ ਜ਼ਰੂਰ ਕੀਤਾ ਤੇ ਨਹੀਂ ਪਾਰਟੀ ਦੀ ਜਿੱਤ ਤਾਂ ਮੈਨੂੰ ਤਾਂ ਹਲੇ ਵੀ ਲੱਗਦਾ ਭਰੋਸਾ ਵੀ ਅਸੀਂ ਜਿੱਤਾਂਗੇ।
ਤੇ ਵਿਵਾਦਾਂ ਦੇ ਵਿਚਾਲੇ ਰਾਜਾ ਵੜਿੰਗ ਵੱਲੋਂ ਇੱਕ ਨਵਾਂ ਰਾਜਾ ਵੜਿੰਗ ਦਾ ਪੋਸਟਰ ਆਇਆ ਹੈ, ਮਿਸ਼ਨ 2027 ਵਾਲਾ। ਮਿਸ਼ਨ 2027 ਤੇ ਇੱਕ ਪੋਸਟਰ ਜਿਹੜਾ ਹੈ ਰਾਜਾ ਵੜਿੰਗ ਨੇ ਸ਼ੇਅਰ ਕੀਤਾ ਹੈ। ਤਰਨਤਾਰਨ ਦੇ ਨਤੀਜਿਆਂ ਤੋਂ ਪਹਿਲਾਂ ਮਿਸ਼ਨ 2027 ਦਾ ਜ਼ਿਕਰ ਰਾਜਾ ਵੜਿੰਗ ਕਰ ਰਹੇ ਨੇ ਔਰ ਇਸ ਪੋਸਟ ਦੇ ਜ਼ਰੀਏ ਕੀ ਮੈਸੇਜ ਉਹ ਦੇ ਰਹੇ ਨੇ? ਕੀ 2027 ਦੇ ਲਈ ਰਾਜਾ ਵੜਿੰਗ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਨੇ ਜਾਂ ਫਿਰ ਰਾਜਾ ਵੜਿੰਗ ਦਾ ਇਹ ਪੋਸਟਰ ਜਿਹੜਾ ਹੈ ਸ਼ੇਅਰ ਕਰਨ ਦਾ ਮਕਸਦ ਕੁਝ ਹੋਰ ਹੈ? ਮਿਸ਼ਨ 2027 ਲਿਖਿਆ ਹੈ, ਕਾਂਗਰਸ ਦਾ ਪੰਜਾ ਹੈ ਔਰ ਨਾਲ ਰਾਜਾ ਵੜਿੰਗ ਦੀ ਫੋਟੋ ਹੈ। ਹੋਰ ਕੁਝ ਨਹੀਂ ਲਿਖਿਆ ਗਿਆ, ਕੋਈ ਟੈਕਸਟ ਨਹੀਂ ਲਿਖਿਆ ਗਿਆ, ਕੋਈ ਹੈਡਰ ਨਹੀਂ ਲਿਖਿਆ ਗਿਆ। ਸਿੰਪਲ ਇੱਕ ਪੋਸਟਰ ਸ਼ੇਅਰ ਕਰ ਦਿੱਤਾ ਮਿਸ਼ਨ 2027 ਲਿਖ ਕੇ। ਕੀ ਸਵਾਲ ਇਹੀ ਹੈ ਕਿ ਕੀ ਰਾਜਾ ਵੜਿੰਗ ਮਿਸ਼ਨ 2027 ਦੇ ਲਈ ਆਪਣੀ ਦਾਅਵੇਦਾਰੀ ਜਤਾ ਰਹੇ ਨੇ? ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਜੁੜੇ ਨੇ। ਵਿਨੇਸ਼, ਪਹਿਲੀ ਨਜ਼ਰੇ ਜੇ ਪੋਸਟਰ ਦੇਖਦੇ ਆਂ, ਦੋ ਚੀਜ਼ਾਂ ਦਿਮਾਗ ਦੇ ਵਿੱਚ ਆ ਰਹੀਆਂ। ਪਹਿਲੀ ਤਾਂ ਕੀ 2027 ਦੇ ਲਈ ਸਿੱਧੀ ਸਿੱਧੀ ਰਾਜਾ ਵੜਿੰਗ ਵੱਲੋਂ ਆਪਦੀ ਦਾਅਵੇਦਾਰੀ ਹੈ, ਜਾਂ ਦੂਸਰੀ ਕੀ ਤਰਨਤਾਰਨ ਦੀ ਜ਼ਿਮਨੀ ਚੋਣ ਤੋਂ ਪਹਿਲਾਂ ਇਹ ਸ਼ੇਅਰ ਕਰਨਾ ਪੋਸਟਰ, ਜਾਂ ਰਾਜਾ ਵੜਿੰਗ ਕਿਤੇ ਨਾ ਕਿਤੇ ਇਹ ਕਹਿਣਾ ਚਾਹ ਰਹੇ ਨੇ ਕਿ ਅਸੀਂ ਤਰਨਤਾਰਨ ਜਿੱਤਾਂਗੇ ਤੇ 2027 ਦਾ ਸਾਡਾ ਰਾਹ ਸਾਫ਼ ਹੋਏਗਾ?
ਵਿਜੇ, ਠੀਕ ਹੈ, ਤੁਸੀਂ ਇਹ ਜਿਹੜਾ ਪੋਸਟਰ ਹੈ ਦੋ ਮੈਸੇਜ ਦੇ ਰਿਹਾ। ਇੱਕ ਤਾਂ ਪੋਸਟਰ ਦੀ ਟਾਈਮਿੰਗ ਬਹੁਤ ਮੈਟਰ ਕਰਦੀ ਹੈ। ਕੱਲ ਤਰਨਤਾਰਨ ਦੀ ਕਾਊਂਟਿੰਗ ਹੈ, ਕੱਲ ਨਤੀਜੇ ਆਣੇ ਤੇ ਉਸ ਤੋਂ ਇੱਕ ਸ਼ਾਮ ਪਹਿਲਾਂ ਰਾਜਾ ਵੜਿੰਗ ਨੇ ਪੋਸਟਰ ਜਾਰੀ ਕੀਤਾ ਹੈ। ਵਿਜੇ, ਜੇ ਪਿਛਲੇ ਲਗਭਗ ਪੂਰੇ ਹਫਤੇ ਦੀ ਗੱਲ ਕਰੀਏ ਤਾਂ ਰਾਜਾ ਵੜਿੰਗ ਬਹੁਤ ਕੰਟਰੋਵਰਸੀਜ਼ ਵਿੱਚ ਰਹੇ ਹੈ। ਪਿਛਲੇ ਜਿਹੜਾ ਬੂਟਾ ਸਿੰਘ ਤੋਂ ਸਟੇਟਮੈਂਟ ਸ਼ੁਰੂ ਹੋਇਆ ਸੀਗਾ ਤੇ ਲਾਸਟ ਤੇ ਜਿਹੜੀ ਉਹਨਾਂ ਦੀ ਇੱਕ ਵੀਡੀਓ ਕਲਿੱਪ ਆਈ ਸੀ, ਉਦੋਂ ਤੱਕ ਰਾਜਾ ਵੜਿੰਗ ਕੰਟਰੋਵਰਸੀਜ਼ ਵਿੱਚ ਰਹੇ ਹੈ। ਤੇ ਜੇ ਤਰਨਤਾਰਨ ਜਿਮਨੀ ਚੋਣ ਦੇ ਅਖੀਰਲੇ 2-3 ਦਿਨਾਂ ਦੀ ਕੈਂਪੇਨ ਦੇਖੀਏ ਤਾਂ ਰਾਜਾ ਵੜਿੰਗ ਲਗਭਗ ਗਾਇਬ ਰਹੇ ਉਸ ਦੌਰਾਨ। ਉਹਦੇ ਪਿੱਛੇ ਰੀਜ਼ਨ ਹੋ ਸਕਦਾ ਇੱਕ ਉਹਨਾਂ ਦੇ ਜਿਹੜੇ ਪਾਰਟੀ ਦੇ ਸਾਬਕਾ ਐਮਐਲਏ ਸੀ, ਉਹਨਾਂ ਦੀ ਡੈਥ ਵੀ ਹੋ ਗਈ ਸੀਗੀ। ਉਸ ਤੋਂ ਇਲਾਵਾ ਇੱਕ ਦੋ ਉਹਨਾਂ ਦੇ ਨਿੱਜੀ ਰੁਝੇਵੇਂ ਵੀ ਸੀਗੇ। ਪਰ ਜੇ ਉਹ ਬਾਈ ਐਂਡ ਲਾਰਜ ਆਪਾਂ ਗੱਲ ਕਰੀਏ ਤਾਂ ਰਾਜਾ ਵੜਿੰਗ ਉੱਥੇ ਗਾਇਬ ਰਹੇ ਤੇ ਪਿਛਲੇ 7-8 ਦਿਨਾਂ 'ਚ ਉਹਨਾਂ ਦਾ ਕੋਈ ਸਟੇਟਮੈਂਟ ਵੀ ਨਹੀਂ ਆਇਆ। ਇੱਕ ਬੂਟਾ ਸਿੰਘ ਵਾਲੇ ਵਿਵਾਦ ਤੇ ਉਹਨਾਂ ਨੇ ਸਟੇਟਮੈਂਟ ਜ਼ਰੂਰ ਜਾਰੀ ਕੀਤਾ ਸੀਗਾ, ਉਸ ਤੋਂ ਬਾਅਦ ਉਹਨਾਂ ਨੇ ਕੋਈ ਆਫੀਸ਼ੀਅਲੀ ਸਟੇਟਮੈਂਟ ਨਹੀਂ ਕੀਤਾ, ਕਿ ਕੋਈ ਮੀਡੀਆ ਇੰਟਰੈਕਸ਼ਨ ਨਹੀਂ। ਤੇ ਹਾਂ, ਕੁਝ ਲੋਕਾਂ ਨਾਲ ਮਿਲ ਰਿਹਾ, ਉਹਦੇ ਫੇਸਬੁੱਕ ਤੇ ਉਹ ਪੋਸਟ ਅਪਡੇਟ ਕਰਦੇ ਰਹਿੰਦੇ ਆ, ਪਰ ਕੋਈ ਮੀਡੀਆ ਇੰਟਰੈਕਸ਼ਨ ਨਹੀਂ ਜਾਂ ਕੋਈ ਉਹਨਾਂ ਦੀ ਸਪੀਚ ਜਾਂ ਸਟੇਟਮੈਂਟ ਨਹੀਂ ਆਈ। ਤੇ ਇਹ ਮੈਸੇਜ ਦੇ ਰਿਹਾ ਸੀਗਾ ਕਿ ਰਾਜਾ ਵੜਿੰਗ ਆਖਿਰ ਇੰਨੇ ਸ਼ਾਂਤ ਕਿਉਂ ਹੋ ਗਏ ਇੰਨੇ ਕੰਟਰੋਵਰਸੀਜ਼ ਤੋਂ ਬਾਅਦ। ਉਸ ਤੋਂ ਬਾਅਦ ਜਦੋਂ ਤਰਨਤਾਰਨ ਦੀ VOTING ਹੋਈ, ਉਸੇ ਰਾਤ ਨੂੰ, ਦੇਰ ਰਾਤ ਨੂੰ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨਾਂ ਦੀ ਲਿਸਟ ਆਈ, ਜਿਹਦੇ ਵਿੱਚ ਇਹ ਮੈਸੇਜ ਗਿਆ ਕਿ ਜਿਹੜੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨਾਂ ਦੀ ਲਿਸਟ ਵਿੱਚ ਰਾਜਾ ਵੜਿੰਗ ਦੀ ਛਾਪ ਸਾਫ਼ ਨਜ਼ਰ ਆ ਰਹੀ ਹੈ, ਵੀ ਇਹ ਮੈਸੇਜ ਦੇਣ ਦੀ ਕੋਸ਼ਿਸ਼ ਹੈ ਵੀ ਸਾਰੀ ਰਾਜਾ ਵੜਿੰਗ ਦੀ ਟੀਮ ਹੀ ਹੈ। ਤੇ ਹੁਣ ਇਹ ਪੋਸਟਰ ਜਾਰੀ ਕਰਨਾ, ਇਹ ਆਪਣੇ ਆਪ ਵਿੱਚ ਇਹ ਪੁਆਇੰਟ ਰੇਜ਼ ਕਰ ਰਿਹਾ ਕਿ ਤਰਨਤਾਰਨ ਵਿੱਚ ਵੀ ਸਾਡੀ ਪੋਜੀਸ਼ਨ ਜਿਹੋ ਜਿਹੀ ਰਵੇ ਨਾ ਰਵੇ, ਉਹ ਬਹੁਤਾ ਫਰਕ ਨਹੀਂ ਪੈਂਦਾ, ਮਿਸ਼ਨ 2027 ਲਈ ਅਸੀਂ ਤਿਆਰ ਹਾਂ। ਤੇ ਰਾਜਾ ਵੜਿੰਗ ਨੇ ਬਿਨਾਂ ਕੁਝ ਲਿਖੇ ਪੋਸਟਰ ਜਾਰੀ ਕੀਤਾ। ਕਿਤੇ ਨਾ ਕਿਤੇ ਰਾਜਾ ਵੜਿੰਗ ਇਹ ਵੀ ਸੰਕੇਤ ਦੇਣਾ ਚਾਹ ਰਿਹਾ ਕਿ ਮਿਸ਼ਨ 2027 ਲਈ ਜਿਹੜਾ ਹੈ ਰਾਜਾ ਵੜਿੰਗ ਹੀ ਫੇਸ ਰਹਿ ਸਕਦੇ ਆ ਅੱਗੇ ਆਉਣ ਵਾਲੀਆਂ 2027 ਦੀਆਂ ਚੋਣਾਂ ਲਈ। ਇਸ ਕਰਕੇ ਕਿਉਂਕਿ ਜ਼ਿਲ੍ਹਾ ਪ੍ਰਧਾਨਾਂ ਦੀ ਲਿਸਟ ਵਿੱਚ ਵੀ ਰਾਜਾ ਵੜਿੰਗ ਦੀ ਛਾਪ ਸਾਫ਼ ਨਜ਼ਰ ਆ ਰਹੀ ਸੀਗੀ ਤੇ ਹੁਣ 2027 ਦਾ ਵੀ ਪੋਸਟਰ ਹੈ ਜਿਹੜਾ, ਅਸੀਂ ਬਾਕੀ ਵੀ ਸਾਰੇ ਸੋਸ਼ਲ ਮੀਡੀਆ ਹੈਂਡਲ ਦੇਖੇ ਆ ਕਾਂਗਰਸ ਪਾਰਟੀ ਦੇ ਲੀਡਰਾਂ ਦੇ, ਕਿਸੇ ਵੀ ਵੱਲੋਂ ਇਹ ਪੋਸਟਰ ਨਹੀਂ ਜਾਰੀ ਕੀਤਾ ਗਿਆ। ਸਿਰਫ ਰਾਜਾ ਵੜਿੰਗ ਨੇ ਆਪਦੀ ਫੋਟੋ ਪਾ ਕੇ ਮਿਸ਼ਨ 2027 ਲਿਖ ਕੇ ਤੇ ਪੰਜੇ ਦਾ ਸਾਈਨ ਲਾ ਕੇ ਇਹ ਪੋਸਟਰ ਜਾਰੀ ਕੀਤਾ, ਜਿਹੜਾ ਕਿ ਕਿਤੇ ਨਾ ਕਿਤੇ ਇੰਡੀਕੇਸ਼ਨ ਦਿੰਦਾ ਕਿ 2027 ਦੀ ਤਿਆਰੀ ਜਿਹੜੀ ਹੁਣੇ ਤੋਂ ਹੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ।
ਕਿ ਕਿਤੇ ਨਾ ਕਿਤੇ ਰਾਜਾ ਵੜਿੰਗ ਵੱਖਰਾ ਚੱਲਦੇ ਨੇ,
ਜੀ ਵਿਜੇ, ਆਪਾਂ ਕਹਿ ਸਕਦੇ ਹਾਂ ਜਾਂ ਉਹ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਕਿ ਰਾਜਾ ਵੜਿੰਗ ਹੀ ਪ੍ਰਧਾਨ ਹੈ, ਤੇ ਇਹ ਵੀ ਕਿਹਾ ਜਾ ਸਕਦਾ ਕਿ 2027 ਵਿੱਚ ਹੀ ਰਾਜਾ ਵੜਿੰਗ ਹੀ ਲੀਡ ਕਰਨਗੇ ਤੇ ਉਹੀ ਪ੍ਰਧਾਨ ਰਹਿਣਗੇ। ਇਹ ਹੋ ਸਕਦਾ ਰਾਜਾ ਵੜਿੰਗ ਇੱਕ ਪੋਸਟ ਦੇ ਰਾਹੀਂ ਇਹ ਮੈਸੇਜ ਦੇਣ ਦੀ ਵੀ ਕੋਸ਼ਿਸ਼ ਕਰ ਰਹੇ ਹੋਣ। ਜੀ ਵਿਜੇ।
ਕਿਉਂਕਿ ਵਿਨੇਸ਼, ਪਿਛਲੇ ਦਿਨਾਂ ਦੇ ਵਿੱਚ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨਾਂ ਦੀ ਸੂਚੀ ਜਾਰੀ ਹੋਈ ਔਰ ਉਹ ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਵੀ ਕੀਤੀ, ਬਹੁਤ ਸਾਰੇ ਕਾਂਗਰਸੀਆਂ ਨੇ ਵੀ ਪੋਸਟ ਕੀਤੀ, ਤਾਂ ਉਹਦੇ 'ਚ ਕਈ ਥਾਵਾਂ ਤੇ ਐਸੇ ਕਮੈਂਟ ਦੇਖਣ ਨੂੰ ਮਿਲੇ ਜਾਂ ਕਈ ਲੋਕ ਇਹ ਗੱਲ ਕਰਦੇ ਦਿਖੇ ਜਾਂ ਕਈਆਂ ਨੇ ਸਵਾਲ ਦੇ ਰੂਪ ਦੇ ਵਿੱਚ ਵੀ ਐਸੇ ਕਮੈਂਟ ਕੀਤੇ ਹੋਏ ਸੀ ਕਿ ਪ੍ਰਧਾਨ ਕਦੋਂ ਬਦਲੋਗੇ। ਕਿਤੇ ਨਾ ਕਿਤੇ ਉਹਨਾਂ ਦਾ ਵੀ ਜਵਾਬ ਹੋ ਸਕਦਾ ਹੈ।
ਹਾਂ ਬਿਲਕੁਲ ਵਿਜੇ, ਐਕਚੁਅਲੀ ਜੇ ਕਾਂਗਰਸ ਆਪਾਂ ਇਤਿਹਾਸ ਦੇਖੀਏ ਤਾਂ ਉੱਥੇ ਯੂਜ਼ਲੀ ਐਂ ਹੀ ਹੁੰਦਾ ਕਿ ਜਦੋਂ ਇਲੈਕਸ਼ਨ ਹੁੰਦੇ ਆ, ਇਲੈਕਸ਼ਨ ਤੋਂ ਸਾਲ ਡੇਢ ਸਾਲ ਪਹਿਲਾਂ ਪ੍ਰਧਾਨ ਚੇਂਜ ਹੋ ਜਾਂਦਾ ਹੈ। ਤੇ ਜਿਹੜੇ ਰਾਜਾ ਵੜਿੰਗ ਦੇ ਵਿਰੋਧੀ ਖੇਮੇ ਦੇ ਲੋਕ ਆ, ਉਹ ਪਿਛਲੇ ਕਾਫੀ ਟਾਈਮ ਤੋਂ ਐਫਰਟਸ ਕਰ ਵੀ ਰਹੇ ਸੀ। ਈਵਨ ਆਫ the record ਤਾਂ ਕਈ ਲੀਡਰਾਂ ਨੇ ਇਹ ਗੱਲਾਂ ਕਹੀਆਂ ਵੀ ਕਿ ਤਰਨਤਾਰਨ ਜਾਂ ਬਿਹਾਰ ਇਲੈਕਸ਼ਨ ਓਵਰ ਹੋਵੇ ਤੇ ਉਸ ਤੋਂ ਬਾਅਦ ਹਾਈ ਕਮਾਨ ਹੈ ਜਿਹੜਾ ਪੰਜਾਬ ਤੇ ਫੋਕਸ ਕਰੂਗੀ। ਤੇ ਪਿਛਲੇ ਦਿਨਾਂ 'ਚ ਆਪਾਂ ਦੇਖਿਆ ਕਿ ਸੈਕਟਰੀਆਂ ਦੀ ਲਿਸਟ ਵੀ ਆਈ ਤੇ ਉਹਤੇ ਵੀ ਜਿਹੜੇ ਹੈ ਦੋ ਸੈਕਟਰੀਆਂ ਦੀ ਜ਼ਿੰਮੇਵਾਰੀ ਪੰਜਾਬ 'ਚ ਦਿੱਤੀ ਗਈ, ਤੇ ਉਦੋਂ ਇਹ ਵੀ ਚਰਚਾ ਚੱਲ ਰਹੀ ਸੀਗੀ ਕਿ ਹੁਣ ਨਵੇਂ ਪ੍ਰਧਾਨ ਦੇ ਨਾਮ ਦਾ ਐਲਾਨ ਹੁੰਦਾ ਜਾਂ ਨਹੀਂ ਹੁੰਦਾ। ਪਰ ਅੱਜ ਇਹ ਪੋਸਟਰ ਰਾਜਾ ਵੜਿੰਗ ਵੱਲੋਂ ਪਾਇਆ ਜਾਣਾ, ਇਹ ਆਪਣੇ ਆਪ ਵਿੱਚ ਹੀ ਸੰਕੇਤ ਦੇ ਰਿਹਾ ਕਿ ਰਾਜਾ ਵੜਿੰਗ ਆਪਣੇ ਆਪ ਵਿੱਚ ਕਿਤੇ ਨਾ ਕਿਤੇ ਹਜੇ ਮਜ਼ਬੂਤ ਹੈ ਜਾਂ ਹਜੇ ਅੱਗੇ ਕੰਟੀਨਿਊ ਕਰ ਸਕਦੇ ਹੈ। ਜੀ ਵਿਜੇ।
ਸ਼ੁਕਰੀਆ ਵਿਨੇਸ਼ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਕਈ ਸਾਰੇ ਮਾਇਨੇ ਨੇ, ਆਪੋ ਆਪਣੇ ਪੋਲੀਟੀਕਲ ਐਨਾਲਿਸਿਸ ਨੇ। ਹੁਣ ਇੱਕ ਲੀਡਰ ਦੇ ਮਨ ਦੇ ਵਿੱਚ ਕੀ ਹੈ ਜਾਂ ਉਹ ਕੀ ਕਹਿਣਾ ਚਾਹ ਰਿਹਾ ਹੈ, ਇਹ ਤੇ ਉਹੀ ਜਾਣਦਾ, ਪਰ ਐਸੇ ਪੋਸਟਰਸ ਨੂੰ ਜਾਂ ਐਸੀਆਂ ਪੋਸਟਾਂ ਨੂੰ ਤੁਸੀਂ ਇੱਕ ਐਨਾਲਿਟੀਕਲ ਤੌਰ ਤੇ ਜਿਹੜਾ ਦੇਖ ਸਕਦੇ ਹੋ, ਉਸ ਦਾ ਵਿਸ਼ਲੇਸ਼ਣ ਕਰ ਸਕਦੇ ਹੋ, ਤਾਂ ਉਸ ਦੇ ਜੋ ਮਾਇਨੇ ਨੇ, ਜਾਂ ਮੇਰੇ ਸਹਿਯੋਗੀ ਵਿਨੇਸ਼ ਜ਼ਿਕਰ ਕਰ ਰਹੇ ਸੀ, ਤਾਂ ਉਸ ਦੇ ਮਾਇਨੇ ਇਹੀ ਨੇ ਕਿ ਕੁਝ ਵੀ ਹੋ ਜਾਏ 2027 ਮੇਰੇ ਅੰਡਰ ਹੀ ਚੋਣਾਂ ਲੜੀਆਂ ਜਾਣਗੀਆਂ। ਬਾਕੀ ਰਾਜਾ ਵੜਿੰਗ ਜ਼ਿਆਦਾ ਬਿਹਤਰ ਜਾਣਦੇ ਨੇ ਕਿ ਉਹ ਕੀ ਕਹਿਣਾ ਚਾਹੁੰਦੇ।